ਜੋ ਜਨ ਭਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੋ। ਜਿਉ ਜਲ ਜਲ ਮੈਂ ਪੈਸ ਨਾ ਨਿਕਸੈ, ਤਿਉ ਟੁਰ ਮੇਲਿਓ ਜੁਲਾਹੋ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਬਾਨਵੇਂ ਤੇ ਸ਼ੋਭਨੀਕ ਬਾਣੀ ਧਨਾਸਰੀ ਭਗਤ ਕਬੀਰ ਜੀ ਦੀ ਵਿੱਚੋਂ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਇਹ ਕੋਈ ਅਨੋਖੀ ਗੱਲ ਨਹੀਂ ਹੈ। ਜਿਹੜਾ ਵੀ ਪਰਮੇਸ਼ਰ ਦਾ ਜਨ ਬਣ ਕੇ ਉਸ ਦਾ ਡਰ ਰੱਖ ਕੇ, ਪ੍ਰੇਮ ਰੱਖ ਕੇ ਭਗਤੀ ਕਰਨ ਲੱਗ ਜਾਂਦਾ ਹੈ, ਪਰਮੇਸ਼ਰ ਵਿੱਚ ਇੱਕ ਮਿੱਕ ਹੋ ਜਾਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਇਹ ਕਿਸ ਤਰ੍ਹਾਂ ਹੁੰਦਾ ਹੈ? ਜਿਸ ਤਰ੍ਹਾਂ ਪਾਣੀ ਦੂਸਰੇ ਪਾਣੀ ਵਿੱਚ ਮਿਲਾ ਦਈਏ ਤੇ ਉਹ ਫਿਰ ਉਹਨੂੰ ਵੱਖ ਨਹੀਂ ਕੀਤਾ ਜਾ ਸਕਦਾ। ਇਸੇ ਤਰੀਕੇ ਦੇ ਨਾਲ ਭਗਤ ਜੀ ਬਖਸ਼ਿਸ਼ ਕਰਦੇ ਹਨ ਕਿ ਭਾਵੇਂ ਮੈਨੂੰ ਲੋਕ ਨੀਵੀਂ ਜਾਤੀ ਦਾ ਜੁਲਾਹਾ ਹੀ ਕਹਿੰਦੇ ਹਨ, ਪਰ ਮੈਂ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋ ਗਿਆ ਹਾਂ। ਹਰ ਕੇ ਲੋਗਾ ਮੈਂ ਤਉ ਮਤ ਕਾ ਭੋਰਾ, ਜੋ ਤਨ ਕਾਸੀ ਤਜੈ ਕਬੀਰਾ, ਰਮਈਐ ਕਾ ਨਿਹੋਰਾ। ਰਹਾਉ। ਹੇ ਦੁਨੀਆ ਦੇ ਲੋਗੋ, ਭਾਵੇਂ ਤੁਸੀਂ ਮੈਨੂੰ ਕਮਲਾ ਕਹੋ, ਥੋੜੀ ਮਤ ਵਾਲਾ ਕਹੋ, ਪਰ ਇੰਨੀ ਸਮਝ ਲੱਗ ਗਈ ਹੈ ਕਿ ਕਾਂਸੀ ਵਿੱਚ ਰਹਿਣ ਦੇ ਨਾਲ, ਕਾਂਸੀ ਵਿੱਚ ਮਰਨ ਦੇ ਨਾਲ ਮੁਕਤੀ ਨਹੀਂ ਪ੍ਰਾਪਤ ਹੋਣੀ। ਭਾਵੇਂ ਮੈਂ ਮਗਹਰ ਕਲਰਾਠੇ ਦੇਸ਼ ਦੇ ਵਿੱਚ ਹੀ ਆ ਗਿਆ ਹਾਂ, ਪਰ ਇਹ ਸੋਚ ਕੇ ਵੇਖੋ ਕਿ ਜੇ ਕਾਂਸੀ ਵਿੱਚ ਮਰਨ ਦੇ ਨਾਲ ਹੀ ਮੁਕਤੀ ਮਿਲਣੀ ਹੈ ਤੇ ਪਰਮੇਸ਼ਰ ਦੇ ਸਿਮਰਨ ਦਾ ਕੀ ਮਹੱਤਵ ਹੈ। ਕਹਤ ਕਬੀਰ ਸੁਨੋ ਰੇ ਲੋਈ, ਭਰਮ ਨ ਭੂਲੋ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ ਕਿ ਦੁਨੀਆ ਦੇ ਲੋਗੋ ਸੁਣੋ, ਭਰਮ ਭੁਲੇਖੇ ਛੱਡ ਦਿਓ। ਕਿਸੇ ਨੇ ਮੁਕਤ ਹੋਣਾ ਕਿ ਨਹੀਂ ਹੋਣਾ, ਇਹ ਉਸ ਧਰਤੀ ਦਾ ਕੋਈ ਸੰਦੇਸ਼ ਨਹੀਂ ਹੈ। ਭਾਵੇਂ ਉਹ ਕਲਰਾਠੀ ਧਰਤੀ ਮਗਹਰ ਦੀ ਹੋਵੇ ਤੇ ਭਾਵੇਂ ਕਾਂਸੀ ਦੇ ਵਿੱਚ ਵਸ ਲਵੋ, ਪਰ ਜੇ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਨਾ ਹੋਇਆ, ਕੋਈ ਪ੍ਰਾਪਤੀ ਨਹੀਂ ਹੋਣੀ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਪ ਕਰੀਏ, ਗੁਰੂ ਸਾਨੂੰ ਬਖਸ਼ ਲੈਣ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।